ਸੰਗਰੂਰ ਦੇ ਵਿੱਚ ਦੋਸਤੋ, ਜਿਵੇਂ ਜਿਵੇਂ ਸਿਹਤ ਸੇਵਾਵਾਂ ਵਧ ਰਹੀਆਂ ਨੇ, ਬਹੁਤ ਖੁਸ਼ੀ ਹੁੰਦੀ ਹੈਗੀ ਕਿ ਆਪਾਂ ਨੂੰ ਹੁਣ ਬਾਹਰ ਨਹੀਂ ਜਾਣਾ ਪੈਂਦਾ ਆਪਣੇ ਇਲਾਜ ਦੇ ਲਈ। ਤੇ ਮੈਂ ਇਸ ਵਕਤ ਹੈਗਾ ਹਰੀਪੁਰਾ ਰੋਡ, ਪੁਨੀਆ ਕਲੋਨੀ, ਗਲੀ ਨੰਬਰ ਦਸ, ਗੋਇਲ skin and multi speciality hospital. ਜੀ ਹਾਂ ਦੋਸਤੋ, ਇੱਥੇ ਐਮਰਜੈਂਸੀ ਚੌਵੀ ਘੰਟੇ ਹੈਗੀ, ਸੱਤੇ ਦਿਨ ਹੈ, ਜਦ ਮਰਜ਼ੀ ਆਓ ਜੇਕਰ ਕੋਈ ਐਮਰਜੈਂਸੀ ਦੀ ਇਸ਼ੂ ਹੈ। ਤੇ ਖਾਸ ਤੌਰ ਤੇ ਔਰਥੋ ਦੇ ਡਾਕਟਰ ਤੇ ਸਕਿਨ ਦੇ, ਮੈਂ ਕਹਿੰਦਾ ਬਹੁਤ ਹੀ ਵਧੀਆ ਇਲਾਜ ਕਰਦੇ ਨੇ। ਸੋ ਆਓ ਅੰਦਰ ਦੇਖਦੇ ਹਾਂ ਇਸ ਪੂਰੇ ਹਸਪੀਟਲ ਦੇ ਵਿੱਚ ਕੀ ਕੁਝ ਸੇਵਾਵਾਂ ਆਪਣੇ ਲਈ ਅਵੇਲੇਬਲ ਨੇ ਤੇ ਖਾਸ ਤੌਰ ਤੇ
ਮੈਂ ਡਾਕਟਰ ਸੰਜੀਵ ਗੋਇਲ, ਮੈਂ ਇੱਥੇ ਐਮਡੀ ਦਾ ਕੰਮ ਕਰ ਰਿਹਾ ਹਾਂ, ਗੋਇਲ skin and multi speciality hospital, Haripura road, Poonia colony, Sangrur. ਤੇ ਅਸੀਂ ਇਸ ਤੋਂ ਪਹਿਲਾਂ ਰਜਵਾਹਾ ਰੋਡ ਸੰਗਰੂਰ ਦੇ ਉੱਪਰ ਆਪਣਾ ਕਲੀਨਿਕ ਸੀਗਾ, doctor Goyal skin and joint trauma centre ਦੇ ਨਾਮ ਦੇ ਉੱਤੇ। ਅਸੀਂ ਰੀਸੈਂਟਲੀ ਆਪਣੀ ਨਵੀਂ ਬਿਲਡਿੰਗ ਦੇ ਵਿੱਚ ਸ਼ਿਫਟ ਹੋਏ ਆਂਗੇ। ਤੇ ਮੈਂ ਜਿਹੜੀ ਆਪਣੀ ਗ੍ਰੈਜੂਏਸ਼ਨ ਹੈਗੀ ਉਹ ਜੀਐਮਸੀ ਪਟਿਆਲਾ, ਪੋਸਟ ਗ੍ਰੈਜੂਏਸ਼ਨ ਜੀਐਮਸੀ ਅੰਮ੍ਰਿਤਸਰ ਤੇ ਆਪਣੀ ਜਿਹੜੀ ਐਸਆਰਸ਼ਿਪ ਹੈਗੀ ਉਹ ਪੀਜੀਆਈ ਰੋਹਤਕ ਤੋਂ ਕੀਤੀ ਹੋਈ ਹੈ ਜੀ। ਤੇ ਪਿਛਲੇ ਦਸ ਸਾਲਾਂ ਤੋਂ ਅਸੀਂ ਅ, ਅ, ਰਜਵਾਹਾ ਰੋਡ ਅ, ਤੇ ਉੱਤੇ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਸੀਗੇ, ਪਰ ਰੀਸੈਂਟਲੀ ਅਸੀਂ ਹੁਣ ਆਪਣਾ ਨਵਾਂ ਜਿਹੜਾ ਸੈਟਅਪ ਆ ਉਹ ਸ਼ੁਰੂ ਕੀਤਾ ਹੈ, ਜਿਹੜਾ ਕਿ ਪੂਨੀਆ ਕਲੋਨੀ ਦੇ ਵਿੱਚ ਸਥਿਤ ਹੈਗਾ। ਇਸ ਸੈ- ਅ, ਸ- ਸੈਂਟਰ ਦੇ ਵਿੱਚ ਸਾਡੇ ਕੋਲੇ ਹਰੇਕ ਟਾਈਪ ਦੀ ਆਧੁਨਿਕ ਸੁਵਿਧਾ ਉਪਲਬਧ ਹੈ, ਜਿਸ ਦੇ ਵਿੱਚ regarding the orthopedic treatment, surgical treatment, medical treatment ਤੇ ਤੀਸਰਾ ਜਿਹੜਾ ਸਾਡੇ ਕੋਲੇ ਸਕਿਨ ਦਾ ਅ, ਜਿਹੜਾ ਸੈਟਅਪ ਹੈ ਉਹ ਪੂਰਾ ਹੈਗਾ। ਸਕਿਨ ਦੇ ਵਿੱਚ cosmetology as well as skin problem ਦੇ ਰਿਗਾਰਡਿੰਗਲੀ ਜਿਹੜਾ ਵੀ ਸਾਰਾ ਸੈਟਅਪ ਸਾਡੇ ਕੋਲੇ ਇੱਥੇ ਕੰਪਲੀਟ ਹੈਗਾ ਜੀ। ਇਹ ਗੱਲ ਤਾਂ ਜਿਹੜੀ ਐਮਰਜੈਂਸੀ ਸੇਵਾਵਾਂ ਦੇ ਲਈ ਗੱਲ ਹੈ ਕਿ ਕੋਈ ਵੀ ਅ, ਦੇਖੋ, ਆਰਥੋਪੈਡਿਕ ਐਮਰਜੈਂਸੀ ਹੈ, ਸਾਡੇ ਕੋਲੇ ਚੌਵੀ ਆਵਰ ਇੱਥੇ ਫੈਸਿਲਿਟੀ ਅਵੇਲੇਬਲ ਹੈ, ਜਿਹਦੇ ਵਿੱਚ ਇਨ ਹਾਊਸ ਐਕਸ-ਰੇ ਤੇ C arm ultra modular operation theatre, ਜਿਹਦੇ ਵਿੱਚ ਕਿ ਮਾਡੂਲਰ ਆਪਰੇਸ਼ਨ ਥੀਏਟਰ ਦੋ ਸਾਡੇ ਕੋਲੇ ਇੱਥੇ ਅਵੇਲੇਬਲ ਹੈਗੇ ਨੇਗੇ। ਤੇ ਦੂਸਰਾ ਤੁਹਾਡਾ ਜਿਹੜਾ ਕੁਐਸਚਨ ਸੀਗਾ ਸਕਿਨ ਪ੍ਰੋਬਲਮ ਦੇ ਰਿਗਾਰਡਿੰਗਲੀ, ਸਕਿਨ ਪ੍ਰੋਬਲਮ ਦੇ ਰਿਗਾਰਡਿੰਗਲੀ ਦੇਖੋ, ਸਾਡੇ ਕੋਲੇ ਜਿਹੜਾ ਪੂਰਾ ਫੁੱਲ ਫਲੈਜ ਸੈਂਟਰ ਹੈ, ਜਿਹੜਾ ਦਸ ਸਾਲ ਤੋਂ ਅਸੀਂ ਰਨ ਕਰ ਰਹੇ ਹਾਂ, ਜਿਹਦੇ ਵਿੱਚ ਕਿ ਹਰੇਕ type the skin problem as well as cosmetic problem deal ਕੀਤੀ ਜਾਂਦੀ ਹੈ ਸਾਡੇ ਕੋਲੇ। ਤੇ ਜਿਹੜੀਆਂ ਸਾਡੇ ਕੋਲੇ ਦੂਸਰੀਆਂ ਸੇਵਾਵਾਂ ਨੇਗੀਆਂ, ਉਹ ਵੀ ਸਾਡੇ ਕੋਲੇ ਡਾਕਟਰ ਨੇ ਜਿਹੜੇ ਸਾਰੇ ਅਵੇਲੇਬਲ ਨੇਗੇ, ਜਿਹੜੇ ਕਿ ਸਮਾਂ ਪੈਣ ਤੇ ਸਾਨੂੰ ਆਪਣੀਆਂ ਫੈਸਿਲਿਟੀਆਂ ਦਿੰਦੇ ਨੇ ਜੀ।
ਨਾਮ ਡਾਕਟਰ ਨੀਰੀ ਮਿੱਤਲ ਹੈ। ਮੈਂ ਇਸ ਅ, ਸੰਗਰੂਰ ਜ਼ਿਲ੍ਹੇ ਦੇ ਵਿੱਚ ਦਸ ਸਾਲ ਤੋਂ ਐਜ਼ ਅ ਡਰਮੇਟੋਲੋਜਿਸਟ ਪ੍ਰੈਕਟਿਸ ਕਰ ਰਹੀ ਹਾਂਗੀ। ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਪੇਸ਼ੈਂਟਸ ਜਿਹੜੇ ਆਪਣੇ ਸਕਿਨ ਕੇਅਰ ਨੂੰ ਲੈ ਕੇ ਬਹੁਤ ਜ਼ਿਆਦਾ ਜਾਗਰੂਕ ਹੋ ਗਏ ਨੇਗੇ। ਉਹਦੇ ਵਿੱਚ ਮੇਨ ਜਿਹੜਾ ਸਾਡਾ ਟਰੀਟਮੈਂਟ ਫੀਮੇਲਸ ਦੇ ਵਿੱਚ, ਲੇਡੀਜ਼ ਦੇ ਵਿੱਚ ਆਉਂਦਾ ਹੈ, ਉਹਦੇ ਵਿੱਚ ਅਸੀਂ ਪਿਗਮੈਂਟੇਸ਼ਨ, ਜਿਹਨੂੰ ਛਾਈਆਂ ਕਹਿੰਦੇ ਆਗੇ, ਤੇ ਮੇਲਸ ਦੇ ਵਿੱਚ ਜਿਹੜਾ ਹੈਗਾ ਹੈਗਾ ਅ, ਬਾਲਾਂ ਦਾ ਝੜਨਾ, ਜਿਹਨੂੰ ਅਸੀਂ ਐਂਡਰੋਜੈਨਿਕ ਐਲੋਪੇਸ਼ੀਆ ਕਹਿੰਦੇ ਹੈਗੇ, ਉਹ ਉਸ ਦਾ ਕੁਝ ਜ਼ਿਆਦਾ ਹੀ ਕਾਰਨ ਹੋ ਰਿਹਾ ਹੈ। ਔਰ ਅਡੋਲੇਸੈਂਟ ਬੱਚਿਆਂ ਦੇ ਵਿੱਚ, ਸਕੂਲ ਗੋਇੰਗ ਬੱਚਿਆਂ ਦੇ ਵਿੱਚ, ਟੀਨੇਜ ਬੱਚਿਆਂ ਦੇ ਵਿੱਚ ਜਿਹੜੇ ਪਿੰਪਲਸ ਦਾ ਕਾਰਨ ਬਹੁਤ ਜ਼ਿਆਦਾ ਆ ਰਿਹਾ ਹੈਗਾ। ਇਹਨਾਂ ਤਿੰਨਾਂ ਰੀਜ਼ਨਸ ਦੇ ਵਿੱਚ ਇੱਕ ਮੇਜਰ ਆਪਣਾ ਕਾਰਨ ਹੈ ਓਵਰਲੋਡ ਵਰਕ। ਬੱਚਿਆਂ ਦੇ ਉੱਪਰ ਓਵਰਲੋਡ ਹੋ ਰਿਹਾ, ਸਟ੍ਰੈਸ ਹੋ ਰਿਹਾ।
ਚੰਗੀ ਡਾਈਟ ਨਹੀਂ ਹੈਗੀ, ਸਾਰਾ ਦਿਨ ਫੋਨ ਯੂਜ਼ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਬਲੂ ਲਾਈਟਸ ਜਾਂ ਐਂਟੀ ਇਨਫਲਾਮੇਟਰੀ ਡਾਈਟ ਜਿਹੜੀ ਅਸੀਂ ਖਾ ਰਹੇ ਹੈਗੇ, ਜਿਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਸਫਰ ਕਰਨਾ ਪੈ ਰਿਹਾ ਹੈ। ਇਰੈਟਿਕ ਲਾਈਫ ਸਟਾਈਲ ਹੈ। ਲਾਈਫ ਸਟਾਈਲ ਦਾ ਮਤਲਬ ਕੀ ਹੈ ਕਿ ਅਸੀਂ ਰਾਤ ਨੂੰ ਬਾਰਾਂ ਬਾਰਾਂ, ਇੱਕ ਇੱਕ ਵਜੇ ਤੱਕ ਸੌਂਦੇ ਨਹੀਂ, ਫਿਰ ਸਵੇਰੇ ਅੱਠ ਅੱਠ ਵਜੇ ਤੱਕ ਅਸੀਂ ਉੱਠਦੇ ਨਹੀਂ। ਤਾਂ ਜਿਹੜੇ ਸਾਡੇ ਪਰਟੀਕੂਲਰ ਮੇਨ ਹਾਰਮੋਨਸ ਨੇਗੇ, ਜਿਨ੍ਹਾਂ ਨੇ ਸਾਡਾ ਸਵੇਰੇ ਰਿਲੀਜ਼ ਹੋਣਾ ਹੁੰਦਾ ਹੈਗਾ, ਉਹ ਟਾਈਮ 'ਤੇ ਰਿਲੀਜ਼ ਨਾ ਹੋ ਕੇ ਸਾਡੀ ਜਿਹੜੀ ਅੱਜ ਦੀਆਂ ਮੇਨ ਪ੍ਰੋਬਲਮਸ ਦਾ ਕਾਰਨ ਬਣ ਗਿਆ ਹੈ। ਸਭ ਤੋਂ ਪਹਿਲਾਂ ਤਾਂ ਲੇਜ਼ਰ ਹੇਅਰ ਰਿਮੂਵਲ ਦੇ ਵਿੱਚ ਪ੍ਰਾਈਮਲੇਜ਼ ਸਕਿਨ ਇਨੋਵੇਸ਼ਨ ਦੀ ਸਾਡੇ ਕੋਲੇ ਬਹੁਤ ਹੀ ਵਧੀਆ ਜਰਮਨ ਦੀ ਮਸ਼ੀਨ ਹੈ। ਇਸ ਦੇ ਵਿੱਚ ਅਸੀਂ ਜਿਹੜਾ ਲੇਜ਼ਰ ਹੇਅਰ ਰਿਮੂਵਲ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਇੱਕ ਐਕਟਿਵ ਕਿਊ ਸਵਿਚ ਲੇਜ਼ਰ ਹੈ, ਜਿਸ ਦੇ ਵਿੱਚ ਅਸੀਂ ਕਾਰਬਨ ਲੇਜ਼ਰ ਟੋਨਿੰਗ ਪਲੱਸ ਕਿਸੇ ਵੀ ਤਰ੍ਹਾਂ ਦੇ ਲਸਣ ਹੁੰਦੇ ਨੇ ਜਿਹੜੇ ਪੁਰਾਣੇ। ਉਸ ਤੋਂ ਬਾਅਦ ਸਾਡੇ ਕੋਲ ਕੈਮੀਕਲ ਪੀਲ ਸਾਰੀਆਂ ਹੋ ਜਾਂਦੀਆਂ ਨੇ। ਵਾਲਾਂ ਦੇ ਲਈ ਅਸੀਂ P R P, G F C, ਐਗਜ਼ੋਸੋਮਸ ਕਰਦੇ ਹਾਂ। ਹਾਈਡਰਾ ਫੇਸ਼ੀਅਲ ਹੋ ਜਾਂਦਾ ਹੈ। ਈਵਨ ਆਪਣੇ ਕੋਲੇ ਐਚ ਹਾਈਫੂ ਦਾ ਟਰੀਟਮੈਂਟ ਵੀ ਹੈ, ਫੇਸ਼ੀਅਲ ਅਪਲਿਫਟਿੰਗ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਲਰਸ ਹੋ ਜਾਂਦੇ ਨੇ, ਬਟੋਕਸ ਹੋ ਜਾਂਦੇ ਨੇਗੇ। ਇਸ ਤੋਂ ਇਲਾਵਾ ਅਸੀਂ ਅੱਜ ਕੱਲ੍ਹ ਈਅਰ ਲੋਬ ਰਿਪੇਅਰ ਜਿਹੜਾ ਹੁੰਦਾ, ਆਪਣੇ ਕੰਨ ਦੇ ਛੇਦ ਖੁੱਲ੍ਹ ਜਾਣੇ, ਉਸ ਨੂੰ ਵੀ ਰਿਪੇਅਰ ਕਰ ਦਿੰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਠ ਜਿਹੜੀ ਆਪਣੇ ਸਰੀਰ 'ਤੇ ਹੈ, ਜਿਵੇਂ ਕਿ ਕੋਈ ਸਬੇਸ਼ੀਅਸ ਸਿਸਟ, ਲਾਈਪੋਮਾ, ਅਸੀਂ ਉਸ ਨੂੰ ਵੀ ਰਿਮੂਵ ਕਰ ਦਿੰਦੇ ਹਾਂ। ਕੋਈ ਕਿਸੇ ਦਾ ਕੋਈ ਨੇਲ ਖਰਾਬ ਹੈ, ਇਨਗਰੋ ਟੋ ਨੇਲ ਹੋ ਰਹੇ ਨੇਗੇ, ਅਸੀਂ ਉਸ ਚੀਜ਼ਾਂ ਨੂੰ ਵੀ ਰਿਮੂਵ ਕਰਦੇ ਹਾਂ ਅਤੇ ਨਾਲ ਨਾਲ ਅਸੀਂ ਹੇਅਰ ਟਰਾਂਸਪਲਾਂਟ ਸਰਜਰੀ ਵੀ ਕਰ ਰਹੇ ਹਾਂ ਆਪਣੇ ਕਲੀਨਿਕ ਦੇ ਵਿੱਚ।